ਕਦੇ ਵੀ ਕਿਸੇ ਗਰੀਬ ਦਾ ਮੂੰਹ ਨਾ ਫਟਕਾਰਿਓ ਜੇ, ਚੇਤਾ ਰੱਖਿਓ। ਜਿੰਨੇ ਮਰਜ਼ੀ ਤੁਸੀਂ ਅਮੀਰ ਹੋ ਜਾਓ, ਜਿੰਨੇ ਮਰਜ਼ੀ ਰਾਜੇ ਹੋ ਜਾਓ, ਕਦੇ ਕਿਸੇ ਗਰੀਬ ਦਾ ਮੂੰਹ ਨਾ ਫਟਕਾਰਿਓ, ਫਟਕਾਰਨਾ ਨਹੀਂ ਚਾਹੀਦਾ। ਅੱਜ ਕੱਲ੍ਹ ਬੜੇ ਅਕਲਾਂ ਵਾਲੇ ਹੋ ਗਏ ਸਾਡੇ। ਕੋਈ ਬੂਹੇ ਤੇ ਮੰਗਣ ਆ ਗਿਆ, ਕਈ ਜਣੇ ਤੇ ਬੂਹਾ ਹੀ ਨਹੀਂ ਖੋਲ੍ਹਦੇ, ਕਹਿੰਦਾ ਆਪਣੇ ਆਪ ਚੱਲ ਜੋ ਮੰਗ ਮੰਗ ਕੇ ਰੌਲਾ ਪਾ ਕੇ। ਸਚਾਈ ਹੈ। ਕਈ ਇੰਨੇ ਚੜ੍ਹਦੀ ਕਲਾ ਵਾਲੇ ਨੇ, ਡਾਂਗਾਂ ਲੈ ਕੇ ਪੈਂਦੇ ਨੇ ਉਹਨਾਂ ਨੂੰ, ਅਕਲਾਂ ਦੇਣਗੇ, ਤੇਰੇ ਤੋਂ ਕਮਾ ਕੇ ਨਹੀਂ ਖਾਇਆ ਜਾਂਦਾ, ਤਗੜਾ ਸਰੀਰ ਹੈ ਤੇਰਾ। ਤੇ ਮੇਰੇ ਵਰਗਾ ਉਹਨਾਂ ਨੂੰ ਕਹਿੰਦਾ ਹੁੰਦਾ ਵੀ ਜੇ ਇੰਨੀ ਮੱਤ ਇਹਨੂੰ ਹੁੰਦੀ, ਇਹ ਤੇਰੇ ਹੀ ਬੂਹੇ ਤੇ ਆਉਂਦਾ, ਕਿਧਰੇ ਡੀਸੀ ਲੱਗ ਕੇ ਨਹੀਂ ਬੈਠਾ ਹੁੰਦਾ ਇਹ। ਜਿਹੜੇ ਅਕਲਾਂ ਦਿੰਦੇ ਆ ਨਾ ਕਿ ਵੀ ਤੇਰੇ ਤੋਂ ਕਮਾ ਕੇ ਨਹੀਂ ਖਾਇਆ ਜਾਂਦਾ, ਵਿਹਲਾ ਫਿਰਦਾ, ਉਹ ਇਹ ਸੋਚਿਆ ਕਰੋ ਕਿ ਜੇ ਇੰਨੀ ਮੱਤ ਉਹਨੂੰ ਹੁੰਦੀ ਨਾ ਤੇ ਉਹ ਤੇਰੇ ਬੂਹੇ ਤੇ ਨਾ ਆਉਂਦਾ, ਕਿਉਂਕਿ ਉਹਨੂੰ ਮੱਤ ਨਹੀਂ ਬਖਸ਼ੀ ਮਾਲਕ ਨੇ, ਉਹਦਾ ਕਰਮ ਹੀ ਉਹਨੂੰ ਭੀਖ ਮੰਗਣ ਲਾਤਾ ਉਹਨੇ। ਗੁਰਬਾਣੀ ਕਹਿੰਦੀ ਹੈ, ਭੇਖਾਰੀ ਤੇ ਰਾਜ ਕਰਾਵੇ, ਰਾਜਾ ਤੇ ਭੇਖਾਰੀ, ਉਹਦੀ ਮਰਜ਼ੀ ਹੈ। ਰਾਜਾ ਹਰੀਸ਼ ਚੰਦਰ ਦਾ ਕਦੇ ਇਤਿਹਾਸ ਪੜ੍ਹਿਓ ਜੇ? ਜਿਹੜੇ ਸਾਧ ਸੰਗਤ ਜੀ ਕਿਸੇ ਗਰੀਬ ਦਾ ਮੂੰਹ ਫਟਕਾਰਦੇ ਨੇ ਨਾ, ਮੈਂ ਕਈ ਵਾਰੀ ਰੋਡ ਤੇ ਦੇਖਦਾ ਹੁੰਦਾ ਗੱਡੀ ਦੇ ਵਿੱਚ ਸਾਧ ਸੰਗਤ ਜੀ ਬੈਠੇ ਹੋਣਗੇ, 10, 20, 50 ਲੱਖ ਦੀ ਗੱਡੀ ਹੋਊਗੀ, ਕੋਈ ਗਰੀਬ ਸ਼ੀਸ਼ਾ ਖੜਕਾਊਗਾ ਨਾ, ਅਸਲ ਤੇ ਸ਼ੀਸ਼ਾ ਨਹੀਂ ਖੋਲ੍ਹਦੇ, ਔਰ ਜੇ ਖੋਲ੍ਹਣਗੇ ਉਹਨੂੰ ਚਾਰ ਗਾਲਾਂ ਕੱਢਣਗੇ, ਬੜਾ ਮੰਦਾ ਚੰਗਾ ਬੋਲਦੇ ਨੇ ਕਈ ਜਣੇ। ਮੈਂ ਕਈ ਵਾਰੀ ਪੁੱਛਦਾ, ਓਏ ਕਿਉਂ ਮਾੜਾ ਕਹਿਣਾ ਹੈ? ਇਹ ਜੀ ਸ਼ਰਾਬਾਂ ਪੀਂਦੇ ਨੇ, ਇਹ ਜੀ ਫਲਾਣਾ ਕਰਦੇ ਨੇ। ਵੀ ਤੂੰ ਦੁੱਧ ਦਾ ਨਹਾਤਾ ਹੈ, ਅਸੀਂ ਕੋਈ ਬੇਈਮਾਨੀ ਨਹੀਂ ਕਰਦੇ। ਕਹਿਣ ਦਾ ਹੱਕ ਉਹਨੂੰ ਹੁੰਦਾ ਹੈ ਜਿਹੜਾ ਸਾਧ ਸੰਗਤ ਜੀ ਬਿਲਕੁਲ ਸਾਫ਼ ਸੁਥਰਾ ਹੋਵੇ, ਜਿਸ ਨੇ ਕਦੇ ਵੀ ਕਿਸੇ ਹਰਾਮ ਦੀ 1 ਰੁਪਈਆ ਨਹੀਂ ਖਾਧਾ, ਕੋਈ ਠੱਗੀ ਨਹੀਂ, ਕੋਈ ਸਾਧ ਸੰਗਤ ਜੀ ਕੋਈ ਚੋਰੀ ਨਹੀਂ ਕੀਤੀ ਜਿਸ ਨੇ। ਉਹ ਬੰਦਾ ਕਵੇ ਕਿ ਤੁਸੀਂ ਸ਼ਰਾਬਾਂ ਪੀਂਦੇ ਹੋ, ਤੁਸੀਂ ਫਲਾਣਾ ਕਰਦੇ ਹੋ। ਨਹੀਂ ਤੇ ਚੋਰ ਚੋਰ ਮਸੇਰੇ ਭਾਈ, ਫਿਰ ਫਰਕ ਕੀ ਹੈ? ਰੁਪਈਏ ਦੀ ਵੀ ਚੋਰੀ ਉਹੋ ਜਿਹੀ ਤੇ 10 ਦੀ ਵੀ ਉਹੋ ਜਿਹੀ। ਚੋਰੀ ਅੱਜ ਕੋਈ ਕਿਹੜਾ ਨਹੀਂ ਕਰਦਾ। ਗੁੱਸਾ ਨਾ ਕਰਿਓ, ਜ਼ਮੀਂਦਾਰਾਂ ਦੇ ਵਿੱਚ ਪਰਿਵਾਰਾਂ ਦੇ ਵਿੱਚੋਂ ਹੀ ਹੈ। ਕਿਹੜਾ ਜ਼ਮੀਂਦਾਰ ਹੈ ਵੱਟਾਂ ਨਹੀਂ ਵੱਢਦਾ? ਸੜਕ ਵਾਲਿਆਂ ਦੀ ਵੀ ਜ਼ਮੀਨਾਂ ਸਾਧ ਸੰਗਤ ਜੀ ਕਈ ਕਬਜ਼ੇ ਕਰੀ ਫਿਰਦੇ ਨੇ, ਉਹ ਚੋਰੀ ਨਹੀਂ ਹੈ? ਇੱਕ ਮਜ਼ਦੂਰੀ ਤੇ ਜਾਣ ਵਾਲਾ ਬੰਦਾ, ਟੋਕਰੀ ਢੋਣ ਵਾਲਾ ਬੰਦਾ, ਉਹ ਵੀ ਮਾੜਾ ਜਿਹਾ ਮਾਲਕ ਇੱਧਰ ਉੱਧਰ ਨੂੰ ਹੋਵੇ ਉਸੇ ਵੇਲੇ ਬਹਿ ਜਾਂਦਾ ਵੀ ਲੰਘ ਜਾਣ ਦੇ, ਇੰਨੇ ਚਿਰ ਬਹਿ ਜਾਂਦੇ ਆਰਾਮ ਨਾਲ। ਚੰਗੇ ਚੰਗੇ ਅਫਸਰ ਨੌਕਰੀ ਤੇ ਰਹਿਣ ਵਾਲੇ ਬੰਦੇ ਰਜਿਸਟਰ ਵਿੱਚ ਹਾਜ਼ਰੀ ਲਾ ਕੇ ਤੇ ਫਰਲੋ ਮਾਰ ਕੇ ਘਰੇ ਬੈਠੇ ਹੁੰਦੇ ਆ, ਉਹ ਚੋਰੀ ਨਹੀਂ ਹੈ?
ਕਹਿਣਾ ਬੜਾ ਸੌਖਾ ਹੈ ਦੂਸਰੇ ਨੂੰ ਕਿ ਤੁਸੀਂ ਸ਼ਰਾਬਾਂ ਪੀਂਦੇ ਹੋ, ਤੁਸੀਂ ਫਲਾਣਾ ਕਰਦੇ ਹੋ, ਤੁਸੀਂ ਢਿਕੜਾ ਕਰਦੇ ਹੋ। ਗੁਰੂ ਨਾਨਕ ਕਹਿੰਦਾ ਨਾ, ਜੇ ਨਹੀਂ ਦੇ ਸਕਦਾ ਹੱਥ ਜੋੜ ਦੇ, ਕਿਸੇ ਦਾ ਮਾਨ ਨਾ ਮਾਰ। ਕੀ ਪਤਾ ਕਦੋਂ ਕਿਸ ਵੇਲੇ ਭਗਤ ਕਬੀਰ ਸਾਹਿਬ ਜੀ ਦੀ ਬਾਣੀ ਆਉਂਦੀ ਹੈ, ਕਬੀਰਾ ਇਸ ਸੰਸਾਰ ਮੈਂ ਸਭ ਕੋ ਮਿਲਿਆ ਧਾਏ, ਨਾ ਜਾਣੇ ਕਿਸ ਰੂਪ ਮੈਂ ਨਾਰਾਇਣ ਮਿਲ ਜਾਏ। ਜੇ ਤੈਨੂੰ ਇਹ ਆਦਤ ਪੈ ਗਈ ਨਾ ਮਾਨ ਮਾਰਨ ਵਾਲੀ, ਤੇ ਕੀ ਪਤਾ ਕਦੋਂ ਤੇਰੇ ਬੂਹੇ ਤੇ ਬਾਜਾਂ ਵਾਲੇ ਨੇ ਖੜ ਜਾਣਾ ਹੈ, ਤੇ ਤੇਰੀ ਆਦਤ ਉਹੀ ਹੋਏਗੀ ਗਾਲਾਂ ਕੱਢਣ ਵਾਲੀ, ਤੇ ਤੂੰ ਗਾਲਾਂ ਉਹਨੂੰ ਵੀ ਕੱਢ ਦੇਣੀਆਂ ਨੇ। ਸੱਚ ਹੈ। ਜੇ ਨਹੀਂ ਦੇ ਸਕਦੇ ਕਿਸੇ ਨੂੰ, ਉਹਨੂੰ ਜਵਾਬ ਦੇ ਦਿਓ, ਹੱਥ ਜੋੜ ਦਿਓ ਕਿ ਨਹੀਂ ਬਾਬਾ ਜੀ ਸਾਡਾ ਮਨ ਨਹੀਂ ਮੰਨਦਾ, ਕਿਸੇ ਹੋਰ ਕੋਲ ਮੰਗ ਲਓ। ਪਰ ਜੇ ਨਹੀਂ ਦੇਣਾ ਤੇ ਤੈਨੂੰ ਕਹਿਣ ਦਾ ਵੀ ਹੱਕ ਨਹੀਂ ਹੈ ਕਿਸੇ ਨੂੰ ਕੁਛ। ਇਹ ਮੇਰਾ ਨਿੱਜੀ ਵਿਚਾਰ ਹੈ। ਮੈਂ ਸਿੱਧਾ ਕਹਿਣਾ ਹੁੰਦਾ ਕਿ ਰਾਜਾ ਹਰੀਸ਼ ਚੰਦਰ ਦਾ ਇਤਿਹਾਸ ਪੜ੍ਹ ਕੇ ਵੇਖੋ। ਰਾਜਾ ਹਰੀਸ਼ ਚੰਦਰ ਉਹ ਸੀ 1.25 ਮਣ ਸੋਨਾ ਰੋਜ਼ ਦਾ ਦਾਨ ਕਰਕੇ ਫਿਰ ਰੋਟੀ ਖਾਂਦਾ ਹੁੰਦਾ ਸੀ। ਤੇ ਉਹਦੇ ਤੇ ਇੱਕ ਸਮਾਂ ਇਹੋ ਜਿਹਾ ਆ ਗਿਆ ਕਿ ਉਹਨੂੰ ਸਾਧ ਸੰਗਤ ਜੀ ਮੜੀਆਂ ਦੇ ਉੱਤੇ ਸ਼ਮਸ਼ਾਨ ਘਾਟ ਤੇ ਪਹਿਰੇਦਾਰ ਲੱਗਣਾ ਪਿਆ। ਕੀ ਕਹੋਗੇ? ਮੜੀਆਂ ਦੇ ਉੱਤੇ ਦੋ ਸਮੇਂ ਦੀ ਰੋਟੀ ਕਰਕੇ, ਤਨਖਾਹ ਕੋਈ ਨਹੀਂ ਸੀ, ਦੋ ਟਾਈਮ ਦੀ ਰੋਟੀ ਤੇ ਇੱਕ ਤਨ ਦਾ ਕੱਪੜਾ, ਇਹ ਚੀਜ਼ ਦੇ ਉੱਤੇ ਮੜੀਆਂ ਦੇ ਬੂਹੇ ਤੇ ਪਹਿਰੇਦਾਰ ਲੱਗਿਆ ਰਾਜਾ ਹਰੀਸ਼ ਚੰਦਰ। ਆਪਣੇ ਇਤਿਹਾਸ ਨੂੰ ਪੜ੍ਹ ਕੇ ਵੇਖਿਓ। ਤੇ ਉਹਨੇ ਪਹਿਰੇ ਤੇ ਜਦੋਂ ਲਗਾਇਆ ਤੇ ਉਹਨੇ ਸ਼ਰਤ ਰੱਖੀ, ਕਹਿੰਦੇ ਤੇਰੀ ਡਿਊਟੀ ਇਹ ਹੈ ਕਿ ਕਿਸੇ ਨੂੰ ਮੁਰਦਾ ਨਹੀਂ ਫੂਕਣ ਦੇਣਾ ਜਦ ਤੱਕ ਉਹ 1.25 ਤੋਲਾ ਤੇਲ ਤੇ 1.25 ਗਜ ਕੱਪੜਾ ਨਹੀਂ ਦਿੰਦਾ। ਜਦ ਤੱਕ ਕਫਨ ਤੇ ਤੇਲ ਦੀ ਕੋਲੀ ਨਹੀਂ ਲੈ ਕੇ ਆਉਂਦਾ ਨਾ, ਉਦੋਂ ਤੱਕ ਮੁਰਦਾ ਨਾ ਫੂਕਣ ਦੇਈਂ। ਕਹਿੰਦੇ ਠੀਕ ਹੈ ਜੀ, ਜੇ ਕਹਿੰਦੇ ਮੁਰਦਾ ਫੂਕ ਦਿੱਤਾ ਤੇ ਉਸੇ ਵੇਲੇ ਨੌਕਰੀ ਚੋਂ ਕੱਢ ਦੂੰਗਾ। ਹੁਣ ਰਾਜਾ ਹਰੀਸ਼ ਚੰਦਰ ਜਿਹੜਾ ਸੀ ਉਹ ਡਾਂਗ ਲੈ ਕੇ ਰੋਜ਼ ਸਾਧ ਸੰਗਤ ਜੀ ਮੜੀਆਂ ਦੇ ਬੂਹੇ ਤੇ ਖੜ ਜਾਂਦਾ। ਪਰਮਾਤਮਾ ਨੇ ਇਹੋ ਜਿਹੀ ਪ੍ਰੀਖਿਆ ਲਈ ਕਿ ਜਿਹੜੀ ਰਾਜੇ ਹਰੀਸ਼ ਚੰਦਰ ਦੀ ਘਰ ਵਾਲੀ ਸੀ ਰਾਣੀ ਤਾਰਾ, ਉਹ ਕਿਸੇ ਦੇ ਘਰੇ ਕੰਮ ਕਰਦੀ ਸੀ। ਪੁੱਤਰ ਨੂੰ ਡੰਗ ਲਿਆ ਸੱਪ ਨੇ, ਮਹਾਰਾਜ ਨੇ ਮਾਇਆ ਰਚਾਈ, ਪੁੱਤਰ ਚੜ੍ਹਾਈ ਕਰ ਗਿਆ। ਰਾਣੀ ਤਾਰਾ ਗੋਦ ਦੇ ਵਿੱਚ ਲੈ ਕੇ ਆਪਣੇ ਪੁੱਤਰ ਨੂੰ ਆਈ ਸੰਸਕਾਰ ਕਰਨ ਵਾਸਤੇ, ਤੇ ਰਾਜਾ ਹਰੀਸ਼ ਚੰਦਰ ਨੇ ਅੱਗੇ ਡਾਂਗ ਅੜਾ ਲਈ। ਕਹਿੰਦੇ ਕਿੱਧਰ ਚੱਲੀ ਹੈ? ਕਹਿੰਦੇ ਮੈਂ ਆਪਣੇ ਪੁੱਤਰ ਦਾ ਸੰਸਕਾਰ ਕਰਨਾ ਹੈ। ਕਹਿੰਦੇ ਸੰਸਕਾਰ ਕਰਨ ਵਾਸਤੇ 1.25 ਗਜ ਕੱਪੜਾ ਤੇ 1.25 ਤੋਲਾ ਤੇਲ ਚਾਹੀਦਾ।
ਰਾਣੀ ਕਰੇ, ਮੇਰੇ ਕੋਲ ਤੇ ਹੈ ਨਹੀਂ। ਵੇ ਰਾਜਾ ਸੋਚ, ਤੇਰਾ ਪੁੱਤਰ ਹੈ, ਤੇਰਾ ਪੁੱਤ ਚੜ੍ਹਾਈ ਕਰ ਗਿਆ। ਕਹਿੰਦੇ ਮੈਂ ਇਸ ਟਾਈਮ ਕੋਈ ਪੁੱਤ ਜਾਂ ਕੋਈ ਪਿਓ ਨਹੀਂ, ਮੈਂ ਇਸ ਟਾਈਮ ਇਸ ਮੜੀਆਂ ਦੇ ਚੰਡਾਲ ਦਾ ਪਹਿਰੇਦਾਰ ਹਾਂ ਤੇ ਮੇਰੇ ਮਾਲਕ ਦਾ ਹੁਕਮ ਹੈ ਜਦ ਤੱਕ ਤੁਸੀਂ ਮੈਨੂੰ 1.25 ਗਜ ਕੱਪੜਾ ਤੇ 1.25 ਤੋਲਾ ਤੇਲ ਨਹੀਂ ਦਿਓਗੇ, ਮੈਂ ਮੁਰਦਾ ਨਹੀਂ ਫੂਕਣ ਦੇਣਾ। ਤੇ ਰਾਣੀ ਤਾਰਾ ਨੇ ਉਸ ਵੇਲੇ ਆਪਣੀ ਸਾੜੀ ਚੋਂ, ਧੋਤੀ ਚੋਂ ਸਵਾ ਸਾਧ ਸੰਗਤ ਜੀ ਗੱਜ ਕੱਪੜਾ ਪਾੜਿਆ, ਆਪਣੀ ਧੋਤੀ ਚੋਂ 1.25 ਗਜ ਕੱਪੜਾ ਪਾੜ ਕੇ ਉਹਨੂੰ ਦਿੱਤਾ ਤੇ ਇੱਕ ਕੋਲੀ ਕਹਿ ਲਓ, ਬਾਟਾ ਕਹਿ ਲਓ, ਪਿੰਡ ਦੇ ਵਿੱਚ ਜਾ ਕੇ ਤੇਲ ਮੰਗ ਕੇ ਲਿਆ ਕੇ ਪਿੰਡ ਵਾਲਿਆਂ ਨੇ ਗੱਲਾਂ ਸੁਣਾਈਆਂ, ਵੱਡੀ ਰਾਣੀ ਬਣੀ ਫਿਰਦੀ ਸੀ, ਹੁਣ ਤੇਲ ਮੰਗਦੀ ਫਿਰਦੀ ਹੈ। ਪਰ ਉਹਨੇ ਸਿਰ ਨੀਵਾਂ ਕਰਕੇ ਤੇ ਸਾਧ ਸੰਗਤ ਜੀ ਤੇਲ ਲਿਆ ਕੇ ਉਹਨੂੰ ਫੜਾਇਆ। ਉਹ ਗੱਲ ਵੱਖਰੀ ਸੀ, ਪਰਮਾਤਮਾ ਪ੍ਰੀਖਿਆ ਲੈ ਰਿਹਾ ਸੀ, ਪਰਮਾਤਮਾ ਹਾਜ਼ਰ ਹੋ ਗਿਆ। ਗੁਰਬਾਣੀ ਕਹਿੰਦੀ ਹੈ ਕੀ ਪਤਾ ਕਦੋਂ ਕਿਸ ਵੇਲੇ ਕਿਹੜੇ ਸਮੇਂ ਸਾਧ ਸੰਗਤ ਜੀ ਕੀ ਵਰਤ ਜਾਣ, ਇਹ ਉਹ ਰੱਬ ਹੀ ਜਾਣਦਾ।